ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਡਿਆਈ ਕਰਾਂਗੇ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ। ਸੰਤ ਬਾਬਾ ਈਸਰ ਸਿੰਘ ਜੀ ਦਾ ਜਨਮ ਪਿੰਡ ਠੀਕਰੀਵਾਲ, ਜ਼ਿਲ੍ਹਾ ਲੁਧਿਆਣਾ, ਪੰਜਾਬ ਵਿੱਚ ਹੋਇਆ ਸੀ। ਬਚਪਨ ਤੋਂ ਹੀ ਤੁਸੀਂ ਅਕਾਲ ਪੁਰਖ ਨਾਲ ਡੂੰਘੀ ਪ੍ਰੀਤ ਰੱਖਦੇ ਸੀ। ਛੋਟੀ ਉਮਰ ਵਿੱਚ ਹੀ ਤੁਸੀਂ ਗੁਰਬਾਣੀ ਪੜ੍ਹਨ ਅਤੇ ਸਿਮਰਨ ਕਰਨ ਵੱਲ ਖਿੱਚੇ ਗਏ। ਉਹਨਾਂ ਦੇ ਅੰਦਰ ਬਚਪਨ ਤੋਂ ਹੀ ਧਾਰਮਿਕ ਰੁਝਾਨ ਸੀ, ਜਿਸ ਕਾਰਨ ਲੋਕ ਸਮਝਦੇ ਸਨ ਕਿ ਇਹ ਬੱਚਾ ਵੱਡਾ ਹੋ ਕੇ ਬਹੁਤ ਵੱਡਾ ਮਹਾਂਪੁਰਖ ਬਣ ਬਣੇਗਾ। ਬਾਬਾ ਜੀ ਨੇ ਆਪਣਾ ਜੀਵਨ ਗੁਰਮਤਿ ਪ੍ਰਚਾਰ, ਨਿਸ਼ਕਾਮ ਸੇਵਾ ਅਤੇ ਸੰਗਤਾਂ ਦੀ ਰਹਿਨੁਮਾਈ ਨੂੰ ਸਮਰਪਿਤ ਕਰ ਦਿੱਤਾ। ਰਾੜਾ ਸਾਹਿਬ ਨੂੰ ਉਹਨਾਂ ਨੇ ਆਪਣਾ ਮੁੱਖ ਟਿਕਾਣਾ ਬਣਾਇਆ। ਇੱਥੇ ਆ ਕੇ ਉਹਨਾਂ ਨੇ ਵੱਡੇ ਪੱਧਰ 'ਤੇ ਕੀਰਤਨ ਸਮਾਗਮ, ਅਖੰਡ ਪਾਠ ਅਤੇ ਸਤਸੰਗ ਆਰੰਭ ਕੀਤੇ। ਬਾਬਾ ਜੀ ਦਾ ਬਚਨ ਸੀ ਕਿ ਜਿਸ ਮਨੁੱਖ ਨੇ ਨਾਮ ਜਪਿਆ, ਗੁਰਬਾਣੀ ਨਾਲ ਜੁੜਿਆ, ਉਸ ਦੀ ਜ਼ਿੰਦਗੀ ਸੁਖਮਈ ਹੋ ਜਾਵੇਗੀ। ਕਈ ਵਾਰ ਬਿਮਾਰ ਲੋਕ ਬਾਬਾ ਜੀ ਕੋਲ ਆਉਂਦੇ, ਸਿਰਫ ਉਹਨਾਂ ਦੀ ਬਰਕਤ ਵਾਲੀ ਬਚਨਾਂ ਦੀ ਨਿਗਾਹ ਨਾਲ ਹੀ ਲੋਕਾਂ ਨੂੰ ਰਾਹਤ ਮਿਲ ਜਾਂਦੀ ਸੀ। ਡਾਕਟਰਾਂ ਨੇ ਜਿਨ੍ਹਾਂ ਨੂੰ ਲਾਚਾਰ ਕਰ ਦਿੱਤਾ ਸੀ, ਉਹ ਵੀ ਬਾਬਾ ਜੀ ਦੀ ਕਿਰਪਾ ਨਾਲ ਠੀਕ ਹੋ ਜਾਂਦੇ ਸੀ। ਬਾਬਾ ਜੀ ਅਨੇਕਾਂ ਵਾਰ ਅੱਗੇ ਆਉਣ ਵਾਲੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਦੱਸ ਦਿੰਦੇ ਸੀ। ਜੋ ਕੁਝ ਉਹ ਦੱਸਦੇ ਸੀ, ਉਹ ਅੱਗੇ ਚੱਲ ਕੇ ਹਮੇਸ਼ਾ ਸੱਚ ਹੁੰਦਾ ਸੀ। ਜੋ ਸੰਗਤ ਦੁਖੀ ਦਿਲ ਨਾਲ ਆਉਂਦੀ, ਬਾਬਾ ਜੀ ਉਹਨਾਂ ਨੂੰ ਗੁਰਬਾਣੀ ਨਾਲ ਜੋੜ ਕੇ ਐਸੀ ਆਤਮਿਕ ਸ਼ਾਂਤੀ ਦਿੰਦੇ ਕਿ ਜੀਵਨ ਬਦਲ ਜਾਂਦਾ ਸੀ। ਸਭ ਤੋਂ ਵੱਡਾ ਚਮਤਕਾਰ ਉਹਨਾਂ ਦੀ ਇਹ ਗੱਲ ਸੀ ਕਿ ਉਹ ਮਨੁੱਖ ਨੂੰ ਰੱਬ ਨਾਲ ਜੋੜ ਦਿੰਦੇ ਸੀ। ਦੁਨਿਆਵੀ ਦੁੱਖ ਸੁੱਖ ਤਾਂ ਲੰਘਦੇ ਰਹਿੰਦੇ ਨੇ, ਪਰ ਆਤਮਿਕ ਰਾਹੀਂ ਜੋੜਨ ਜੋੜਨਾ ਹੀ ਸੱਚਾ ਚਮਤਕਾਰ ਹੁੰਦਾ ਹੈ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾ ਮਹਾਨ ਬ੍ਰਹਮ ਗਿਆਨੀ ਅਤੇ ਗੁਰਮੁਖ ਸੰਤ ਸਨ। ਉਹਨਾਂ ਦਾ ਜਨਮ ਪੰਜਾਬ ਦੇ ਇੱਕ ਗ੍ਰਾਮੀਣ ਪਰਿਵਾਰ ਵਿੱਚ ਹੋਇਆ। ਬਚਪਨ ਤੋਂ ਹੀ ਉਹ ਗੁਰੂ ਸਾਹਿਬਾਂ ਦੀ ਬਾਣੀ ਨਾਲ ਬਹੁਤ ਪਿਆਰ ਕਰਦੇ ਸਨ। ਬਾਬਾ ਜੀ ਨੇ ਆਪਣੀ ਜ਼ਿੰਦਗੀ ਤਿਆਗ, ਭਗਤੀ ਅਤੇ ਸੇਵਾ ਵਿੱਚ ਬਿਤਾਈ। ਬਾਬਾ ਕਿਸ਼ਨ ਸਿੰਘ ਜੀ ਦੀ ਰਹਿਣ ਸਹਿਣ ਬਹੁਤ ਸਧਾਰਨ ਸੀ। ਉਹਨਾਂ ਦਾ ਮੁੱਖ ਉਦੇਸ਼ ਸੀ ਗੁਰਬਾਣੀ ਨਾਲ ਮਨੁੱਖਤਾ ਨੂੰ ਜੋੜਨਾ ਅਤੇ ਸੱਚੇ ਰਾਹ 'ਤੇ ਲਿਆਉਣਾ। ਉਹਨਾਂ ਦੀਆਂ ਗੱਲਾਂ ਬਹੁਤ ਹੀ ਸਿੱਧੀਆਂ ਅਤੇ ਆਤਮਿਕ ਤਾਕਤ ਨਾਲ ਭਰਪੂਰ ਹੁੰਦੀਆਂ ਸਨ। ਬਾਬਾ ਜੀ ਅਕਸਰ ਕਿਸੇ ਮਨੁੱਖ ਦੇ ਅੰਦਰਲੇ ਦੁੱਖ ਸੁੱਖ ਬਿਨਾਂ ਦੱਸਣ 'ਤੇ ਹੀ ਜਾਣ ਲੈਂਦੇ ਸੀ। ਇੱਕ ਵਾਰ ਪੰਜਾਬ ਵਿੱਚ ਸੁੱਕਾ ਸੋਕਾ ਪੈ ਗਿਆ।
ਸੰਗਤ ਬਾਬਾ ਜੀ ਕੋਲ ਅਰਦਾਸ ਲਈ ਆਈ। ਉਹਨਾਂ ਨੇ ਬਚਨ ਕੀਤਾ ਤੇ ਕੁਝ ਹੀ ਦਿਨਾਂ ਵਿੱਚ ਮੀਂਹ ਵਰਸ ਪਿਆ। ਲੋਕਾਂ ਨੇ ਇਸ ਨੂੰ ਬਾਬਾ ਜੀ ਦੀ ਕਿਰਪਾ ਮੰਨਿਆ। ਕਈ ਲੋਕ ਜੋ ਸ਼ਰਾਬ ਜਾਂ ਹੋਰ ਨਸ਼ਿਆਂ ਦੇ ਆਦੀ ਸਨ, ਉਹ ਬਾਬਾ ਜੀ ਦੀ ਸੰਗਤ ਵਿੱਚ ਆ ਕੇ ਸਦਾ ਲਈ ਉਹਨਾਂ ਬੁਰਾਈਆਂ ਤੋਂ ਛੁਟਕਾਰਾ ਪਾ ਗਏ। ਕਿਹਾ ਜਾਂਦਾ ਹੈ ਕਿ ਬਾਬਾ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਹੀ ਮਨੁੱਖ ਨੂੰ ਅਜਿਹਾ ਆਨੰਦ ਆਉਂਦਾ ਸੀ ਜਿਵੇਂ ਰੱਬ ਦੀ ਰੌਸ਼ਨੀ ਨਾਲ ਭਰਿਆ ਹੋਵੇ। ਦੋਵੇਂ ਮਹਾਂਪੁਰਖਾਂ ਦਾ ਜੀਵਨ ਸਾਨੂੰ ਇਹ ਸਿੱਖਿਆ ਦਿੰਦਾ ਹੈ ਕਿ ਮਨੁੱਖ ਨੂੰ ਆਪਣਾ ਜੀਵਨ ਗੁਰਬਾਣੀ, ਸਿਮਰਨ ਅਤੇ ਨਿਸ਼ਕਾਮ ਸੇਵਾ ਨਾਲ ਜੋੜਨਾ ਚਾਹੀਦਾ ਹੈ। ਸੱਚਾ ਚਮਤਕਾਰ ਇਹ ਨਹੀਂ ਕਿ ਕੋਈ ਦੁਨਿਆਵੀ ਕੰਮ ਤੁਰੰਤ ਹੋ ਜਾਵੇ। ਸੱਚਾ ਚਮਤਕਾਰ ਇਹ ਹੈ ਕਿ ਮਨੁੱਖ ਦਾ ਮਨ ਰੱਬ ਨਾਲ ਜੁੜ ਕੇ ਦੁੱਖਾਂ ਤੋਂ ਉੱਪਰ ਹੋ ਜਾਵੇ। ਇਹ ਮਹਾਂਪੁਰਖ ਲੋਕਾਂ ਦੀਆਂ ਰੂਹਾਂ ਨੂੰ ਚਮਕਾਉਂਦੇ ਸਨ, ਉਹਨਾਂ ਨੂੰ ਸਹੀ ਰਾਹ ਦਿਖਾਉਂਦੇ ਸਨ ਅਤੇ ਜੀਵਨ ਨੂੰ ਅਰਥਪੂਰਨ ਬਣਾਉਂਦੇ ਸਨ। ਉਹਨਾਂ ਦੀਆਂ ਬਚਨਾਂ ਦੀ ਰੌਸ਼ਨੀ ਅੱਜ ਵੀ ਸੰਗਤ ਦੇ ਦਿਲਾਂ ਵਿੱਚ ਜਿਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।